ਪੰਜਾਬ ਦੇ ਵਿੱਚ ਲਗਾਤਾਰ ਮੌਸਮ ਦੇ ਵਿੱਚ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ ਤੇ ਹੁਣ ਮੌਸਮ ਵਿਭਾਗ ਦੇ ਵੱਲੋਂ ਪੰਜਾਬ ਨੂੰ ਲੈ ਕੇ ਤਾਜ਼ਾ ਭਵਿੱਖਬਾਣੀ ਜਾਰੀ ਕੀਤੀ ਗਈ ਹੈਗੀ। ਪੰਜਾਬ ਦੇ ਵਿੱਚ ਕੁਝ ਅਜਿਹੇ ਇਲਾਕੇ ਨੇ ਜਿਸ ਦੇ ਵਿੱਚ ਭਾਰੀ ਮੀਂਹ ਪਏਗਾ। ਇਸੇ ਦੇ ਨਾਲ ਕੁਝ ਅਜਿਹੇ ਇਲਾਕੇ ਵੀ ਨੇ ਜਿੱਥੇ ਕਿ ਸੰਘਣੀ ਧੁੰਦ ਦਾ ਕਹਿਰ ਦੇਖਣ ਨੂੰ ਮਿਲ ਸਕਦਾ ਹੈ, ਜਿਸ ਦੇ ਨਾਲ ਜਿਹੜੇ ਲੋਕ ਨੇ ਉਹਨਾਂ ਨੂੰ ਪਰੇਸ਼ਾਨੀ ਹੋ ਸਕਦੀ ਹੈ। ਸਕੂਲ ਦੇ ਵਿੱਚ ਬੱਚੇ ਜਾ ਰਹੇ ਨੇ ਪੜ੍ਹਨ ਦੇ ਲਈ, ਹਾਲਾਂਕਿ ਸਮਾਂ ਜ਼ਰੂਰ ਬਦਲ ਦਿੱਤਾ ਗਿਆ, ਪਰ ਠੰਡ ਇੰਨੀ ਕੁ ਜ਼ਿਆਦਾ ਹੈਗੀ ਕਿ ਬੱਚੇ ਵੀ ਜਿਹੜੇ ਨੇ ਉਹ ਖੱਜਲ ਖੁਆਰ ਹੋ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਮੌਸਮ ਨੂੰ ਲੈ ਕੇ ਹੁਣ ਜੋ ਤਾਜ਼ਾ ਭਵਿੱਖਬਾਣੀ ਕੀਤੀ ਗਈ ਹੈਗੀ, ਔਰੇਂਜ ਤੇ ਯੈਲੋ ਅਲਰਟ ਪੰਜਾਬ ਦੇ ਲਈ ਜਾਰੀ ਕੀਤਾ ਗਿਆ ਹੈਗਾ ਆ। ਤੇ ਇਸੇ ਦੇ ਮੱਦੇਨਜ਼ਰ ਗਰਾਊਂਡ ਜ਼ੀਰੋ ਰਿਪੋਰਟ ਕੀ ਕੁਝ ਕਹਿੰਦੀ, ਅਸੀਂ ਤੁਹਾਨੂੰ ਉਹ ਵੀ ਜ਼ਰੂਰ ਦੱਸਾਂਗੇ। ਤਾਂ ਪੰਜਾਬ ਦੇ ਵਿੱਚ 2 ਡਿਗਰੀ ਤੱਕ ਜਿਹੜਾ ਪਾਰਾ ਹੈਗਾ ਆ ਉਹ ਡਿੱਗਿਆ ਹੈਗਾ ਆ, ਲਗਾਤਾਰ ਤਬਦੀਲੀ ਨਜ਼ਰ ਆ ਰਹੀ ਹੈ। ਇਸੇ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਹੈ ਕਿ ਜੋ ਵੈਸਟਰਨ ਡਿਸਟਰਬੈਂਸ ਹੈ ਉਹ ਐਕਟਿਵ ਹੋ ਜਾਵੇਗਾ। ਐਕਟਿਵ ਹੋਣ ਤੋਂ ਬਾਅਦ ਪੰਜਾਬ ਦੇ ਵਿੱਚ ਮੁੜ ਤੋਂ ਮੌਸਮ ਜੋ ਹੈ ਬਦਲ ਜਾਵੇਗਾ, ਠੰਡ ਜ਼ਿਆਦਾ ਹੋ ਜਾਵੇਗੀ। ਧੁੰਦ ਦੇ ਕਾਰਨ ਜੋ ਹੈ ਰਫ਼ਤਾਰ ਕਾਫੀ ਜ਼ਿਆਦਾ ਮੱਠੀ ਨਜ਼ਰ ਆ ਰਹੀ ਹੈ। ਆਮ ਜਨਜੀਵਨ ਵੀ ਪ੍ਰਭਾਵਿਤ ਨਜ਼ਰ ਆ ਰਿਹਾ ਹੈਗਾ, ਸਕੂਲੀ ਬੱਚਿਆਂ ਨੂੰ ਵੀ ਖੱਜਲ ਖੁਆਰੀ ਹੋ ਰਹੀ ਹੈ। ਤਾਂ ਧੁੰਦ ਦੀ ਚਾਦਰ ਦੇ ਵਿੱਚ ਲੇਕ ਦੀ ਗੱਲ ਕਰ ਲਈਏ, ਹਰ ਪਾਸੇ ਧੁੰਦ ਦੀ ਚਾਦਰ ਨਜ਼ਰ ਆ ਰਹੀ ਹੈ। ਵਿਜ਼ਿਬਿਲਟੀ ਕਈ ਇਲਾਕਿਆਂ ਦੇ ਵਿੱਚ ਜ਼ੀਰੋ ਨਜ਼ਰ ਆ ਰਹੀ ਹੈਗੀ। ਤਾਂ ਤੁਹਾਨੂੰ ਵਿਸਥਾਰਪੂਰਵਕ ਜਾਣਕਾਰੀ ਦੇ ਰਿਹਾ ਕਿ ਕਿਸ ਤਰੀਕੇ ਦੇ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ 24 ਘੰਟਿਆਂ ਦੇ ਵਿੱਚ ਔਸਤ ਵੱਧ ਤੋਂ ਵੱਧ ਤਾਪਮਾਨ 0.5 ਡਿਗਰੀ ਅਤੇ ਘੱਟੋ ਘੱਟ ਤਾਪਮਾਨ ਜੋ ਹੈ 1 ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ ਹੈਗੀ। ਉੱਥੇ ਹੀ ਮੌਸਮ ਕੇਂਦਰ ਮੁਤਾਬਕ ਚੰਡੀਗੜ੍ਹ ਦੇ ਵਿੱਚ ਧੁੰਦ ਨੂੰ ਲੈ ਕੇ ਵੀ ਯੈਲੋ ਅਲਰਟ ਜਾਰੀ ਕੀਤਾ ਗਿਆ। ਤਾਂ ਦੱਸਿਆ ਜਾ ਰਿਹਾ ਕਿ ਅੰਮ੍ਰਿਤਸਰ ਦੇ ਵਿੱਚ ਸਵੇਰੇ ਵਿਜ਼ਿਬਿਲਟੀ ਜ਼ੀਰੋ ਰਹੀ ਹੈ, ਜਿਸ ਤੋਂ ਬਾਅਦ ਮਿਲਾਨ ਤੋਂ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਉੱਤੇ ਆਉਣ ਵਾਲੀ ਫਲਾਈਟ ਜੋ ਹੈਗੀ ਆ ਉਹ ਜੈਪੁਰ ਦੇ ਵੱਲ ਉਸ ਨੂੰ ਡਾਈਵਰਟ ਕੀਤਾ ਗਿਆ।
ਇਸ ਦੇ ਨਾਲ ਹੀ ਦੁਬਈ ਅਤੇ ਸ਼ਾਰਜਾ ਤੋਂ ਆਉਣ ਵਾਲੀਆਂ ਫਲਾਈਟਾਂ ਵੀ ਲੇਟ ਹੋ ਰਹੀਆਂ ਨੇ। ਅਜਿਹੇ ਦੇ ਵਿੱਚ ਟ੍ਰੇਨਾਂ ਦੀ ਗੱਲ ਕਰ ਲਈਏ ਤਾਂ ਉਹ ਵੀ ਪ੍ਰਭਾਵਿਤ ਨਜ਼ਰ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ, ਪੰਜਾਬ ਦੇ ਅੰਮ੍ਰਿਤਸਰ, ਤਰਨਤਾਰਨ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਲੁਧਿਆਣਾ ਸਣੇ ਸੰਗਰੂਰ, ਫਤਿਹਗੜ੍ਹ ਸਾਹਿਬ ਤੇ ਪਟਿਆਲਾ ਦੇ ਵਿੱਚ ਧੁੰਦ ਨੂੰ ਲੈ ਕੇ ਅਲਰਟ, ਔਰੇਂਜ ਅਲਰਟ ਜਾਰੀ ਕੀਤਾ ਗਿਆ, ਜਦਕਿ ਪੰਜਾਬ ਦੇ ਹੋਰ ਜ਼ਿਲ੍ਹਿਆਂ ਦੇ ਲਈ, ਹੋਰ ਸ਼ਹਿਰਾਂ ਦੇ ਲਈ ਯੈਲੋ ਅਲਰਟ।
ਫੇਰ ਇੱਕ ਵਾਰੀ ਜਿਹੜੀ ਕਿ ਕਰਵਟ ਲਈ ਹੈਗੀ। ਕੱਲ ਜਿਸ ਤਰ੍ਹਾਂ ਕਿ ਧੁੱਪ ਖਿਲੀ ਰਹੀ, ਤਾਪਮਾਨ ਦੇ ਵਿੱਚ ਵੀ ਕਮੀ ਆਈ ਸੀ, ਪਰ ਇਸ ਵਾਰ ਅੱਜ ਫੇਰ ਸਵੇਰ ਸਮੇਂ ਹੀ ਜਿਹੜੀ ਧੁੰਦ ਛਾਈ ਰਹੀ, ਉਹ ਸਾਰਾ ਦਿਨ ਆਸਮਾਨ ਦੇ ਵਿੱਚ ਕਦੇ-ਕਦੇ ਸੂਰਜ ਦੇਵਤਾ ਦੇ ਦਰਸ਼ਨ ਹੋਏ, ਨਹੀਂ ਤਾਂ ਪਹਿਲਾਂ ਵੀ ਇਸ ਤਰ੍ਹਾਂ ਦੀ ਭਵਿੱਖਬਾਣੀ ਹੋਈ ਸੀ। ਪਰ ਫਿਲਹਾਲ ਜਿਹੜੀ ਅਜੇ ਮੌਸਮ ਨੂੰ ਦੇਖੀਏ ਤਾਂ ਫਿਲਹਾਲ ਇਦਾਂ ਦੀ ਕੋਈ ਸੰਭਾਵਨਾ ਹਾਲੇ ਅੱਜ ਦੇ ਦਿਨ ਨਹੀਂ ਨਜ਼ਰ ਆਉਂਦੀ।
ਜੀ, ਤਾਂ ਆਵਾਜਾਈ ਦੇ ਵਿੱਚ ਵੀ ਕੋਈ ਜੋ ਹੈ ਨਜ਼ਰ ਆ ਰਿਹਾ, ਪ੍ਰਭਾਵ ਨਜ਼ਰ ਆ ਰਿਹਾ, ਕਿਉਂਕਿ ਪਹਿਲਾਂ ਨਾਲੋਂ ਕਿਤੇ ਜੋ ਧੁੱਪ ਹੈਗੀ ਉਹ ਖਿੜਨੀ ਸ਼ੁਰੂ ਹੋ ਚੁੱਕੀ ਸੀ, ਮੌਸਮ ਦੇ ਵਿੱਚ ਕਿਤੇ ਨਾ ਕਿਤੇ ਜੋ ਹੈ ਤਾਪਮਾਨ ਵਧਿਆ ਸੀਗਾ, ਤਾਂ ਹੁਣ ਆਵਾਜਾਈ ਮੱਠੀ ਨਜ਼ਰ ਆ ਰਹੀ ਹੈ ਜਾਂ ਲੋਕਾਂ ਦੇ ਚਿਹਰੇ ਦੇ ਵਿੱਚ ਖੁਸ਼ੀ ਨਜ਼ਰ ਆ ਰਹੀ ਹੈ ਕਿ ਮੌਸਮ ਦੇ ਵਿੱਚ ਥੋੜਾ ਬਦਲਾਅ ਹੋਇਆ ਵਿੱਚ?
ਧੁੱਪ ਖਿਲੀ ਤਾਂ ਲੋਕ ਅਕਸਰ ਬਾਹਰ ਨਜ਼ਰ ਆਏ, ਧੁੱਪ ਸੇਕਦੇ ਹੋਏ ਨਜ਼ਰ ਆਏ। ਤਾਂ ਅੱਜ ਫੇਰ ਮੌਸਮ ਨੇ ਜਦੋਂ ਕਰਵਟ ਲਈ ਤਾਂ ਫਿਰ ਅੱਜ ਇੱਕ ਵਾਰ ਫੇਰ ਜਿਹੜੇ ਲੋਕ ਸੀਗੇ ਉਹ ਅੰਗੀਠੀਆਂ ਸੇਕਦੇ ਹੋਏ ਨਜ਼ਰ ਆਏ, ਬਾਹਰ ਅੱਗ ਸੇਕਦੇ ਹੋਏ ਨਜ਼ਰ ਆਏ।
ਜੀ।
ਉੱਥੇ ਆਵਾਜਾਈ ਤੇ ਨਿਸ਼ਚਿਤ ਤੌਰ ਤੇ ਜਿਹੜਾ ਅਸਰ ਪੈਣਾ ਲਾਜ਼ਮੀ ਹੈਗਾ ਕਿ ਜਦੋਂ ਕੋਈ ਮੌਸਮ ਕਰਵਟ ਲੈਂਦਾ ਤਾਂ ਹਰ ਕੋਈ ਸੋਚਦਾ ਕਿ ਉਹ ਦੂਰ ਦੀ ਮੰਜ਼ਿਲ ਤੇ ਜਿਹੜਾ ਗੁਰੇਜ਼ ਕਰੇ ਜਾਣ ਤੋਂ, ਕਿਉਂਕਿ ਕੱਲ੍ਹ ਜੇ ਮੌਸਮ ਠੀਕ ਹੁੰਦਾ ਤਾਂ ਕੱਲ੍ਹ ਚਲੇ ਜਾਵਾਂਗੇ।
ਹੂੰ ਹੂੰ
ਹਰ ਕੋਈ ਵਿਅਕਤੀ ਆਪਣੀ ਸੇਫਟੀ ਚਾਹੁੰਦਾ, ਇਸ ਕਰਕੇ ਆਮ ਦੇ ਨਾਲੋਂ ਜਿਹੜੇ ਸੜਕਾਂ ਤੇ ਖਾਸ ਕਰਕੇ ਦੁਪਹੀਆ ਵਾਹਨ ਜਿਹੜੇ ਉਹ ਜ਼ਰੂਰ ਸਵੇਰ ਦੇ ਸਮੇਂ ਘੱਟ ਦਿਖਾਈ ਦਿੱਤੇ, ਪਰ ਜਦੋਂ ਥੋੜਾ ਮੌਸਮ ਠੀਕ ਹੋਇਆ, ਧੁੰਦ ਥੋੜੀ ਗਾਇਬ ਹੋਈ, ਤਾਂ ਫਿਰ ਜ਼ਰੂਰ ਆਵਾਜਾਈ ਜਿਹੜੀ ਬਾਜ਼ਾਰਾਂ ਦੇ ਵਿੱਚ ਦੇਖੀ ਗਈ।
ਹੂੰ ਜੀ। ਹੂੰ ਜੀ, ਬਹੁਤ ਬਹੁਤ ਧੰਨਵਾਦ। ਤਾਂ ਇਹ ਸੀ ਸਾਡੇ ਨਾਲ ਇੰਦਰਜੀਤ ਸਿੰਘ ਚਾਹਲ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈਗੀ ਕਿ ਕਿਸ ਤਰੀਕੇ ਦੇ ਮੌਸਮ ਦੇ ਹਾਲੋ ਹਾਲਾਤ ਉਹਨਾਂ ਦੇ ਇਲਾਕੇ ਦੇ ਵਿੱਚ ਬਣੇ ਹੋਏ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪੂਰੇ ਪੰਜਾਬ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਕਣੀਆਂ ਵੀ ਪਈਆਂ, ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਚੇਤਾਵਨੀ ਜਾਰੀ ਕੀਤੀ ਗਈ ਸੀ ਕਿ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਮੀਂਹ ਵੀ ਪੈ ਸਕਦਾ ਹੈ 15 ਤੇ 16 ਨੂੰ। ਅਜਿਹੇ ਦੇ ਵਿੱਚ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਨਹੀਂ, ਪਰ ਕੁਝ ਇਲਾਕਿਆਂ ਦੇ ਵਿੱਚ ਮੀਂਹ ਜ਼ਰੂਰ ਪਿਆ, ਜਿਸ ਦੇ ਨਾਲ ਕਈ ਇਲਾਕੇ ਅਜਿਹੇ ਨੇ ਜਿੱਥੇ ਕਿ ਧੁੰਦ ਦੀ ਚਾਦਰ ਜੋ ਹੈਗੀ ਆ ਉਹ ਦਿਖਣੀ ਸ਼ੁਰੂ ਹੋ ਚੁੱਕੀ ਹੈ। ਤਾਂ ਲੁਧਿਆਣਾ ਦੇ ਵਿੱਚ ਮੌਸਮ ਕਿਹੋ ਜਿਹੇ ਬਣੇ ਹੋਏ ਨੇ, ਕੀ ਹਾਲਾਤ ਕਹਿੰਦੇ ਨੇ, ਕੀ ਮੌਸਮ ਵਿਭਾਗ ਦਾ ਕਹਿਣਾ ਹੈ, ਇਸ ਬਾਬਤ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਪਵਨ ਸਿੱਧੂ ਜੁੜ ਗਏ ਨੇ। ਜੀ ਪਵਨ, ਕੀ ਕੁਝ ਜਾਣਕਾਰੀ ਹੈ?
ਬਿਲਕੁਲ, ਜੇਕਰ ਮੈਂ ਲੁਧਿਆਣੇ ਦੀ ਗੱਲ ਕਰਾਂ ਤਾਂ ਲੁਧਿਆਣੇ ਦੇ ਵਿੱਚ ਬੇਸ਼ੱਕ ਦਿਨ ਦੇ ਟਾਈਮ ਜਿਹੜਾ ਠੰਡ ਜਿਹੜੀ ਘੱਟ ਦੇਖਣ ਨੂੰ ਮਿਲ ਰਹੀ ਸੀ, ਕਿਉਂਕਿ ਲਗਾਤਾਰ ਧੁੱਪ ਜਿਹੜੀ ਆ ਉਹ ਨਿਕਲਦੀ ਹੋਈ ਨਜ਼ਰ ਆ ਰਹੀ ਹੈ। ਜੇਕਰ ਗੱਲ ਕਰੀਏ ਮੌਸਮ ਵਿਭਾਗ ਦੀ ਤਾਂ ਮੌਸਮ ਵਿਗਿਆਨੀਆਂ ਨਾਲ ਜਦੋਂ ਗੱਲਬਾਤ ਕੀਤੀ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਠੰਡ ਜਿਹੜੀ ਆ ਹੋਰ ਵੱਧ ਸਕਦੀ ਹੈ ਔਰ ਪੂਰੇ ਸੂਬੇ ਦੇ ਵਿੱਚ ਜਿਹੜਾ ਯੈਲੋ ਅਲਰਟ ਜਾਰੀ ਕੀਤਾ ਗਿਆ। ਜੇਕਰ ਮੈਂ ਗੱਲ ਕਰਾਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਯੈਲੋ ਅਲਰਟ ਜਾਰੀ ਕੀਤਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਠੰਡ ਆ ਉਹ ਵੱਧ ਸਕਦੀ ਆ। ਔਰ ਉਹ ਇਹੀ ਜੇ ਮੈਂ ਗੱਲ ਕਰਾਂ ਬੀਤੇ ਕੱਲ ਦੀ, ਜੇਕਰ ਮੈਂ ਗੱਲ ਕਰਾਂ ਤਾਂ ਲੁਧਿਆਣਾ ਦੇ ਵਿੱਚ ਮਹਿਜ ਜਦੋਂ 8 ਵਜੇ ਤੋਂ ਬਾਅਦ ਜਿਹੜੀ ਧੁੰਦ ਆ ਉਹ ਇੰਨੀ ਕੀ ਵਧਣੀ ਸ਼ੁਰੂ ਹੋ ਗਈ ਸੀ, ਧੁੰਦ ਜਿਹੜੀ ਵਿਜ਼ੀਬਿਲਟੀ ਹੈ ਬਿਲਕੁਲ ਜ਼ੀਰੋ ਹੁੰਦੀ ਹੋਈ ਦਿਖਾਈ ਦੇ ਰਹੀ ਸੀ। ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਬਹੁਤ ਕਰਨਾ ਪੈ ਰਿਹਾ ਸੀ ਕਿ ਜਦੋਂ ਲੋਕ ਸ਼ਾਮ ਨੂੰ ਜਦੋਂ ਆਪਣੇ ਘਰ ਤੋਂ ਕੰਮਾਂ ਤੋਂ ਵਾਪਸ ਆ ਰਹੇ ਸੀ ਤਾਂ ਕਿਤੇ ਨਾ ਕਿਤੇ ਜਿਹੜੀ ਲਾਈਟਾਂ ਜਿਹੜੀਆਂ ਔਨ ਕੀਤੀਆਂ ਸੀ, ਇੰਡੀਕੇਟਰ ਔਨ ਕੀਤੇ ਸੀ ਔਰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਜਦੋਂ ਧੁੰਦ ਪੈਂਦੀ ਹੈ ਵਿਜ਼ੀਬਿਲਟੀ ਜ਼ੀਰੋ ਹੋ ਜਾਂਦੀ ਹੈ ਤਾਂ ਉਸ ਕਾਰਨ ਜਿਹੜਾ ਐਕਸੀਡੈਂਟ ਦਾ ਕਾਰਨ ਬਹੁਤ ਦੇਖਣ ਨੂੰ ਮਿਲਦਾ ਹੈ। ਪਰ ਇਸੇ ਸੰਬੰਧੀ ਜਦੋਂ ਇਹ ਵੀ ਗੱਲਬਾਤ ਕੀਤੀ ਗਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਲਕੀ ਫੁਲਕੀ ਬਾਰਿਸ਼ ਵੀ ਜਿਹੜੀ ਹੋ ਸਕਦੀ ਹੈ, ਤਾਂ ਕਿਤੇ ਨਾ ਕਿਤੇ ਲੋਕ ਜਿਹੜੇ ਸੋਚ ਰਹੇ ਸੀ ਕਿ ਸ਼ਾਇਦ ਲੋਹੜੀ ਤੋਂ ਬਾਅਦ ਜਿਹੜੀ ਠੰਡ ਹੈ ਉਹ ਘਟ ਜਾਏਗੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਹਜੇ ਬਾਰਿਸ਼ ਵੀ ਹਲਕੀ ਫੁਲਕੀ ਹੋ ਸਕਦੀ ਹੈ ਔਰ ਜਿਹੜੀ ਠੰਡ ਆ ਹੋਰ ਵੱਧ ਸਕਦੀ ਹੈ।
ਜੀ, ਤਾਂ ਲੁਧਿਆਣੇ ਦੇ ਵਿੱਚ ਵੀ ਜੋ ਹੈ ਅਲਰਟ ਜਾਰੀ ਕੀਤਾ ਗਿਆ ਹੈਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਣੀ ਧੁੰਦ ਦਾ ਕਹਿਰ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਬੀਤੇ ਕੁਝ ਦਿਨਾਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਧੁੱਪ ਖਿੜੀ ਹੋਈ ਸੀ, ਜਿਸ ਦੇ ਕਾਰਨ ਮੌਸਮ ਕਾਫੀ ਜ਼ਿਆਦਾ ਸਾਫ਼ ਨਜ਼ਰ ਆ ਰਿਹਾ ਸੀ, ਲੇਕਿਨ ਹੁਣ ਠੰਡ ਮੁੜ ਤੋਂ ਵੱਧ ਸਕਦੀ ਹੈ।
ਬਿਲਕੁਲ, ਜੇਕਰ ਗੱਲ ਕਰੀਏ ਪਿਛਲੇ 2-3 ਦਿਨਾਂ ਤੋਂ ਜਿਹੜੀ ਲਗਾਤਾਰ ਧੁੱਪ ਹੈ ਉਹ ਨਿਕਲ ਰਹੀ ਹੈ, ਕਿਉਂਕਿ ਸਵੇਰ ਦੇ ਸਮੇਂ ਜਦੋਂ ਧੁੱਪ ਨਿਕਲਦੀ ਹੈ ਤਾਂ ਜਿਹੜੀ ਠੰਡ ਦੇ ਵਿੱਚ ਜਿਹੜੀ ਗਿਰਾਵਟ ਦੇਖਣ ਨੂੰ ਮਿਲਦੀ ਹੈ, ਲੋਕਾਂ ਨੂੰ ਇਹ ਬਹੁਤ ਜਿਹੜਾ ਸਹਾਰਾ ਹੁੰਦਾ ਕਿਉਂਕਿ ਠੰਡ ਘਟ ਜਾਂਦੀ ਹੈ। ਤਾਂ ਜਿਹੜੀ ਹੁਣ ਠੰਡ ਹੈ ਜਿਹੜੀ ਔਰ ਸਵੇਰ ਸ਼ਾਮ ਦੀ ਹੈ, ਜੇਕਰ ਮੈਂ ਗੱਲ ਕਰਾਂ ਦਿਨ ਨੂੰ ਜਿਹੜੀ ਠੰਡ ਉਹ ਦੇਖਣ ਨੂੰ ਨਹੀਂ ਮਿਲਦੀ, ਪਰ ਜੇਕਰ ਹੁਣ ਗੱਲ ਕਰੀਏ ਤਾਂ ਜਿਹੜਾ ਮੌਸਮ ਵਿਗਿਆਨੀਆਂ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਧੁੰਦ ਆ ਉਹ ਵੱਧ ਸਕਦੀ ਹੈ ਔਰ ਠੰਡ ਜਿਹੜੀ ਹੈ ਉਹ ਵੀ ਵੱਧ ਸਕਦੀ ਹੈ, ਕਿਉਂਕਿ ਹਲਕੀ ਫੁਲਕੀ ਬਾਰਿਸ਼ ਹੈ ਜਿਹੜੀ ਉਹ ਵੀ ਦੇਖਣ ਨੂੰ ਮਿਲ ਸਕਦੀ ਹੈ। ਤਾਂ ਕਿਤੇ ਨਾ ਕਿਤੇ ਜਿਹੜੀ ਸਰਦੀ ਹੈ ਹਜੇ ਜਾਏਗੀ ਨਹੀਂ, ਹਲੇ ਆਉਣ ਵਾਲੇ ਸਮੇਂ ਦੇ ਵਿੱਚ ਸਰਦੀ ਹੈ ਜਿਹੜੀ ਹੋਰ ਪੈ ਸਕਦੀ ਹੈ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਇਹ ਸੀ ਸਾਡੇ ਨਾਲ ਸਾਡੇ ਸਹਿਯੋਗੀ ਪਵਨ ਸਿੱਧੂ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈਗੀ। ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਜਾਣਕਾਰੀ ਦੇ ਦਿੱਤੀ ਗਈ ਹੈਗੀ, ਜਿਸ ਰਾਹੀਂ ਅਸੀਂ ਤੁਹਾਨੂੰ ਵੀ ਦੱਸ ਰਹੇ ਹਾਂ ਕਿ ਪੰਜਾਬ ਦੇ ਵਿੱਚ ਕਿਹੋ ਜਿਹਾ ਮੌਸਮ ਹੋਵੇਗਾ। ਦੂਜੇ ਪਾਸੇ ਜੇਕਰ ਅਸੀਂ ਪਹਾੜੀ ਇਲਾਕਿਆਂ ਦੀ ਗੱਲ ਕਰੀਏ ਤਾਂ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਦਾ ਦੌਰ ਜਾਰੀ ਹੈ। ਅਜਿਹੇ ਦੇ ਵਿੱਚ ਜਦੋਂ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਹੁੰਦੀ ਹੈ, ਭਾਵੇਂ ਮੀਂਹ ਪੈਂਦਾ, ਤਾਂ ਉਸ ਦਾ ਖਾਸਾ ਅਸਰ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਦੇਖਣ ਨੂੰ ਮਿਲਦਾ ਹੈਗਾ। ਤਾਂ ਸ਼ਿਮਲਾ ਦੇ ਵਿੱਚ ਜੋ ਹੈਗੀ ਆ ਬਰਫ਼ ਪਈ ਹੈਗੀ, ਜਿਸ ਦਾ ਅਸਰ ਹੁਣ ਪੰਜਾਬ ਦੇ ਵਿੱਚ ਵੀ ਜ਼ਰੂਰ ਕਿਤੇ ਨਾ ਕਿਤੇ ਦੇਖਣ ਨੂੰ ਮਿਲੇਗਾ। ਤਾਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੋ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਪਹਿਲਾਂ ਦਿੱਤੀ ਗਈ ਸੀ ਕਿ ਜੋ ਪਹਾੜੀ ਇਲਾਕੇ ਨੇ, ਭਾਵੇਂ ਹਿਮਾਚਲ ਦੀ ਗੱਲ ਕਰ ਲਈਏ, ਸ਼ਿਮਲਾ ਦੀ ਗੱਲ ਕਰ ਲਈਏ, ਉੱਤਰਾਖੰਡ ਦੀ ਗੱਲ ਕਰ ਲਈਏ, ਤਾਂ ਉੱਥੇ ਬਰਫ਼ਬਾਰੀ ਹੋ ਸਕਦੀ ਹੈ। ਤਾਂ ਬਰਫ਼ਬਾਰੀ ਦਾ ਦੌਰ ਲਗਾਤਾਰ ਜਾਰੀ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਵੀਰਵਾਰ ਸਵੇਰੇ ਕਈ ਥਾਵਾਂ ਤੇ ਬਰਫ਼ਬਾਰੀ ਹੋਈ ਹੈ। ਸ਼ਿਮਲਾ ਦੇ ਵਿੱਚ ਵੀ ਹਲਕੀ ਬਰਫ਼ਬਾਰੀ ਹੋਈ ਹੈ, ਜਿਸ ਤੋਂ ਬਾਅਦ ਕੁਫਰੀ, ਨਾਰਕੰਡਾ ਅਤੇ ਖਾਰਾ ਪੱਥਰ ਦੇ ਵਿੱਚ 1 ਤੋਂ 1.5 ਇੰਚ ਬਰਫ਼ ਜਮ੍ਹਾਂ ਹੋ ਗਈ। ਇਸ ਦੇ ਨਾਲ ਹੀ ਲਾਹੌਲ ਸਪੀਤੀ ਦੇ ਸੀਸੂ, ਕੋਕਸਰ ਅਤੇ ਅਟਲ ਸੁਰੰਗ ਰੋਹਤਾਂਗ ਦੇ ਵਿੱਚ 2 ਇੰਚ ਮੋਟੀ ਬਰਫ਼ ਜਮ੍ਹਾਂ ਹੋ ਗਈ। ਸੁਰੱਖਿਆ ਨੂੰ ਦੇਖਦੇ ਹੋਏ ਲਾਹੌਲ ਸਪੀਤੀ ਪੁਲਿਸ ਨੇ ਸੈਲਾਨੀਆਂ ਅਤੇ ਸਥਾਨਕ ਲੋਕਾਂ ਦੇ ਲਈ ਵੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ, ਜਿਸ ਦੇ ਵਿੱਚ ਉੱਚੇ ਪਹਾੜੀ ਇਲਾਕਿਆਂ ਦੇ ਵਿੱਚ ਨਾ ਜਾਣ ਦੀ ਸਲਾਹ ਦਿੱਤੀ ਗਈ ਹੈ। ਅਟਲ ਸੁਰੰਗ ਰੋਹਤਾਂਗ ਦੇ ਵਿੱਚ ਵਾਹਨਾਂ ਦੀ ਆਵਾਜਾਈ ਸੀਮਤ ਕਰ ਦਿੱਤੀ ਗਈ ਹੈ। ਸਿਰਫ ਚਾਰ ਪਹੀਆ ਵਾਹਨਾਂ ਦੀ ਹੀ ਇਜਾਜ਼ਤ ਦਿੱਤੀ ਗਈ ਹੈ। ਮੌਸਮ ਵਿਭਾਗ ਨੇ ਕਿੰਨੌਰ, ਲਾਹੌਲ ਸਪੀਤੀ, ਚੰਬਾ, ਸ਼ਿਮਲਾ, ਕੁੱਲੂ, ਕਾਂਗੜਾ ਅਤੇ ਮੰਡੀ ਦੇ ਉੱਚੇ ਇਲਾਕਿਆਂ ਦੇ ਵਿੱਚ ਜੋ ਹੈ ਬਰਫ਼ਬਾਰੀ ਦਾ ਅਲਰਟ ਜਾਰੀ ਕੀਤਾ ਹੈ। ਬਰਫ਼ਬਾਰੀ ਕਾਰਨ ਸੜਕਾਂ ਤੇ ਤਿਲਕਣ ਜੋ ਹੈ ਉਹ ਵੱਧ ਜਾਂਦੀ ਹੈਗੀ, ਜਿਸ ਕਰਕੇ ਪ੍ਰਸ਼ਾਸਨ ਨੇ ਸੈਲਾਨੀਆਂ ਅਤੇ ਸਥਾਨਕ ਲੋਕਾਂ ਨੂੰ ਡਰਾਈਵਿੰਗ ਕਰਦੇ ਸਮੇਂ ਖਾਸ ਧਿਆਨ ਰੱਖਣ ਦੀ ਵੀ ਅਪੀਲ ਕੀਤੀ ਹੈ। ਉੱਥੇ ਰਾਜਸਥਾਨ, ਦਿੱਲੀ ਸਣੇ 6 ਰਾਜਾਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ ਤੇ ਪੂਰੇ ਉੱਤਰ ਭਾਰਤ ਦੇ ਵਿੱਚ ਮੌਸਮ ਦਾ ਜੋ ਅਸਰ ਹੈ ਦੇਖਣ ਨੂੰ ਮਿਲ ਰਿਹਾ। ਕਈ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ, ਕਈ ਇਲਾਕਿਆਂ ਦੇ ਵਿੱਚ ਮੀਂਹ ਦੇ ਕਾਰਨ ਮੌਸਮ ਹੋਰ ਵੀ ਜ਼ਿਆਦਾ ਠੰਡਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਪੰਜਾਬ ਦੇ ਵਿੱਚ ਲਗਾਤਾਰ ਮੌਸਮ ਦੇ ਵਿੱਚ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ ਤੇ ਹੁਣ ਮੌਸਮ ਵਿਭਾਗ ਦੇ ਵੱਲੋਂ ਪੰਜਾਬ ਨੂੰ ਲੈ ਕੇ ਤਾਜ਼ਾ ਭਵਿੱਖਬਾਣੀ ਜਾਰੀ ਕੀਤੀ ਗਈ ਹੈਗੀ। ਪੰਜਾਬ ਦੇ ਵਿੱਚ ਕੁਝ ਅਜਿਹੇ ਇਲਾਕੇ ਨੇ ਜਿਸ ਦੇ ਵਿੱਚ ਭਾਰੀ ਮੀਂਹ ਪਏਗਾ। ਇਸੇ ਦੇ ਨਾਲ ਕੁਝ ਅਜਿਹੇ ਇਲਾਕੇ ਵੀ ਨੇ ਜਿੱਥੇ ਕਿ ਸੰਘਣੀ ਧੁੰਦ ਦਾ ਕਹਿਰ ਦੇਖਣ ਨੂੰ ਮਿਲ ਸਕਦਾ ਹੈ, ਜਿਸ ਦੇ ਨਾਲ ਜਿਹੜੇ ਲੋਕ ਨੇ ਉਹਨਾਂ ਨੂੰ ਪਰੇਸ਼ਾਨੀ ਹੋ ਸਕਦੀ ਹੈ। ਸਕੂਲ ਦੇ ਵਿੱਚ ਬੱਚੇ ਜਾ ਰਹੇ ਨੇ ਪੜ੍ਹਨ ਦੇ ਲਈ, ਹਾਲਾਂਕਿ ਸਮਾਂ ਜ਼ਰੂਰ ਬਦਲ ਦਿੱਤਾ ਗਿਆ, ਪਰ ਠੰਡ ਇੰਨੀ ਕੁ ਜ਼ਿਆਦਾ ਹੈਗੀ ਕਿ ਬੱਚੇ ਵੀ ਜਿਹੜੇ ਨੇ ਉਹ ਖੱਜਲ ਖੁਆਰ ਹੋ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਮੌਸਮ ਨੂੰ ਲੈ ਕੇ ਹੁਣ ਜੋ ਤਾਜ਼ਾ ਭਵਿੱਖਬਾਣੀ ਕੀਤੀ ਗਈ ਹੈਗੀ।